ਲਓ ਜੀ, ਸਵਾਗਤ ਹੈ ਤੁਹਾਡੇ ਸਾਰੇ ਸਰੋਤਿਆਂ ਦਾ ਤੇ ਦੋਸਤਾਂ ਦਾ, ਜਿੰਨੇ ਆਪਣੇ ਚੈਨਲ ਨਾਲ ਜੁੜੇ ਹੋਏ ਹੋ। ਤੇ ਅੱਜ ਦਾ ਵਲੌਗ ਅਸੀਂ ਕਰਨ ਲੱਗੇ ਹਾਂ ਸ਼ੁਰੂ। ਤੇ ਘੋੜੀ ਵੀ ਲੱਤ ਨਾ ਮਾਰੇ ਇੱਧਰ। ਤੇ ਆਜੋ, ਕਰਾਉਣੇ ਆ ਸਾਰੇ ਜਾਨਵਰਾਂ ਦੇ ਦਰਸ਼ਨ। ਤੇ ਘੋੜੀਆਂ ਨੂੰ ਕੱਖ ਪਾ ਚੁੱਕੇ ਆ ਅਸੀਂ। ਤੇ ਬਾਕੀ ਸ਼ੁਰੂਆਤ ਕਰ। 100 ਰੁਪਿਆ ਤਾਂ ਕੱਟਿਆ ਜਾਊਗਾ।
ਇੱਕ ਪੰਜੀ ਵੀ ਨਹੀਂ ਕੱਟਣ ਦਿੰਦੀ।
ਇੱਕ ਪੰਜੀ ਕਿਉਂ ਨਹੀਂ ਕੱਟਣ ਦਿੰਦੀ? ਇਹ ਹੁਣ ਤੁਸੀਂ ਆਪ ਹਿਸਾਬ ਲਾ ਲਓ ਦੋਸਤੋ, ਵੀ 3 ਦਿਨਾਂ ਦਾ ਇਹਨੇ ਕੀ ਕਰਿਆ, ਕੱਖ ਤਾਂ ਪਾਈ ਨੇ ਰੂਟੀਨ ਨਾਲ, ਕੱਖ ਸਾਰੀਆਂ ਨੂੰ ਪਾਉਂਦੀ ਰਹੀ, ਉਧਰੋਂ ਗੋਹਾ ਚੱਕਦੀ ਰਹੀ, ਇੱਧਰ ਘੋੜੀਆਂ ਕਰਕੇ ਇਹਨੇ 3 ਦਿਨ ਇਕੱਠਾ ਕਰ ਲਿਆ। ਵੀ ਕਿਉਂ ਵੀ ਇਹਦੇ ਵਿੱਚ ਮੱਛਰ ਵੀ ਪੈਦਾ ਹੋਇਆ ਹੋਊ, ਸੌ ਕੁਛ ਪੈਦਾ ਹੋਇਆ ਹੋਊ, ਬਈ 300 ਰੁਪਿਆ ਕੱਟਿਆ ਜਾਊ। ਚੱਲ ਐ ਹੋ ਸਕਦਾ ਵੀ 250 ਰੁਪਿਆ ਕੱਟ ਲਾਂ।
ਨਾ ਨਾ, ਇੱਕ ਗਲੀ ਵਾਲਾ ਪੈਸਾ ਵੀ ਨਹੀਂ ਕੱਟਣ ਦਿੰਦੀ, ਕਿਉਂ, ਕੀ ਗੱਲ?
ਫੇਰ ਉਦੂੰ ਗਾਹਾਂ ਜ਼ਿੰਦਗੀ ਲੰਘ ਜੂ ਤੇਰੀ 1000 ਰੁਪਏ ਨਾਲ?
ਜ਼ਿੰਦਗੀ ਤਾਂ ਲੰਘ ਤਾਂ ਨਹੀਂ ਸਕਦੀ, ਪਰ ਮੈਂ ਆਪਦੀ ਮਿਹਨਤ ਨਹੀਂ ਛੱਡੂੰਗੀ। ਤੂੰ 300
ਮਿਹਨਤ ਕਾਹਦੀ ਹੈ ਯਾਰ, ਇਹ ਤੇਰੇ ਨਾਲ ਕੰਮ ਕਰਾਉਣਾ ਮੈਂ। ਤੂੰ ਐ ਹਿਸਾਬ ਲਾ ਲੈ ਵੀ 500 ਤੇਰਾ ਬਣਿਆ, 500 ਮੇਰਾ, 500 ਕੱਟ ਕੇ 500 ਲੈ ਲਈਂ।
ਨਾ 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 ਜੀ, ਲੈ, ਕਿਉਂ ਪਾਣੀ ਮੈਂ ਪਿਆਇਆ, ਕਹਿੰਦਾ ਪਾਣੀ ਮੈਂ ਪਿਆਉਂਗਾ, ਪਾਣੀ ਵੀ ਮੈਂ ਹੀ ਪਿਆਇਆ। ਇਹ ਕੀ ਗੱਲ ਹੋਈ? ਸੰਗ ਤੂੰ 500 ਮੈਨੂੰ ਵੱਧ ਦੇ। ਸਮਾਰ ਕੇ ਲਾ ਦੋ।
ਐਂ ਵੀ ਦੱਸਿਆ ਕਰ ਵੀ ਝਾੜੂ ਮੈਂ ਲਾਉਣਾ, ਵੀ ਝਾੜੂ ਮੈਂ ਲਾਉਂਦੀ ਨਹੀਂ ਹੈਗੀ, ਮੈਂ ਤਾਂ ਕੱਲਾ ਗੋਹਾ ਚੱਕਦੀ ਹਾਂ। ਹੋ, ਐਂ ਵੀ ਦੱਸਿਆ ਕਰ ਬਈ ਵੀ ਮੈਂ ਘੋੜੀਆਂ ਦਾ ਬਹਾਨਾ ਲਾ ਦੇਣੀ ਆ। ਜਰਕ ਜਰਕ ਪੱਟ ਲੈ।
ਤੈਨੂੰ ਹੋਰ ਕੋਈ ਕੰਮ ਹੈਗਾ? ਬੈਠਾ ਹੁਕਮ ਮਾਰੀ ਜਾਂਦਾ।
ਹੁਕਮ ਵਾਲੀ ਕੀ ਗੱਲ ਆ ਬਈ, ਤੇਰਾ ਕੰਮ ਹੈ ਤਾਂ ਹੋ।
ਕੰਮ ਤਾਂ ਹੈਗਾ ਮੇਰਾ।
ਫੇਰ ਲੇਟ ਵੀ ਦੇਖ ਕਿੰਨੀ ਹੋਊਗੀ।
ਆਪ ਕੋਈ ਕੰਮ ਕਰਦਾ ਡੱਕਾ ਤੂੰ?
ਕਿਉਂ, ਹੋਰ ਮੈਂ ਕੀ ਨਹੀਂ ਕਰਦਾ?
ਲੋਕ ਕਹਿਣਗੇ ਇਹ ਜਿਹੇ ਨਾਲ ਕੰਮ ਕਰਾਉਂਦਾ ਹੋਣਾ। ਕਿਉਂ? ਜ਼ੋਰ ਤਾਂ ਤੇਰਾ ਸਾਰਾ ਵੀਡੀਓ ਬਣਾਉਣ ਤੇ ਲੱਗਿਆ ਪਿਆ।
ਵੀਡੀਓ ਵੀ ਬਣਾਉਣੀ ਹੈ, ਕੰਮ ਵੀ ਕਰਨਾ। ਫਿਰ ਇਹ ਕੰਮ ਤਾਂ ਯਾਰ, ਹੁਣ ਮੇਰੀ ਗੱਲ ਸੁਣੋ, ਕੰਮ ਤਾਂ ਬੁੜੀਆਂ ਕਰਦੀਆਂ ਹੁੰਦੀਆਂ ਨੇ, ਬੰਦੇ ਥੋੜੀ ਕੰਮ ਕਰਦੇ ਹੁੰਦੇ ਨੇ। ਬੰਦੇ ਤਾਂ ਖੇਤ ਖੂਤ ਤਾਂ ਚੱਲ, ਘਰੇ ਤਾਂ ਬੁੜੀਆਂ ਕੱਖ ਪਾਉਂਦੀਆਂ ਹੁੰਦੀਆਂ ਨੇ ਡੰਗਰਾਂ ਨੂੰ। ਕਿਹਦੇ ਮਰਜ਼ੀ ਦੇਖ ਲੈ ਤੂੰ, ਕੱਲੀਆਂ ਬੁੜੀਆਂ ਕੱਖ ਪਾਉਂਦੀਆਂ।
ਬੁੜੀਆਂ ਨੂੰ ਹੀ ਖੂਹ ਖਾ ਚ ਧੱਕਾ ਦੇ ਦਿਆ ਕਰੋ ਫਿਰ।
ਕਿਉਂ?
ਹੋਰ।
ਬਹਿ ਕੇ, ਬਹਿ ਕੇ ਪਾ ਇਹਨੂੰ। ਬਹਿ ਕੇ। ਧੱਕਾ ਦੇਣ ਵਾਲੀ ਤਾਂ ਕੀ ਗੱਲ ਆ ਯਾਰ, ਇਹ ਤਾਂ ਕੰਮ ਤਾਂ ਕਰਨੇ ਪੈਂਦੇ ਨੇ।
ਕੰਮ ਤਾਂ ਕਰਨੇ ਪੈਂਦੇ ਨੇ, ਨਾਲੇ 3 ਦਿਨ ਹੋ ਗਏ ਮੇਰੇ ਪੂਰੇ, ਠੀਕ ਆ?
3 ਦਿਨਾਂ ਦੀ ਗੱਲ ਨਹੀਂ, ਗੱਲ 5 ਦਿਨਾਂ ਦੀ ਹੋਈ ਤੀ, ਇਹ ਗੱਲ ਚ ਨਾ ਤੂੰ ਬਦਲ ਵੀ।
2 ਦਿਨ ਰਹਿ ਗਏ ਮੇਰੇ।
ਉਹ ਟੱਬ ਭਰ ਜੂਗਾ ਹੁਣ, ਊਈਂ ਪੱਟੀ ਜੰਨੀ ਆ, ਖਰਾਬ ਹੋਊ ਫਿਰ ਉਦੂੰ ਬਾਅਦ।
2 ਦਿਨ ਰਹਿ ਗਏ ਮੇਰੇ, ਮੇਰੇ ਹੱਥ ਤੇ 1000 ਰੁਪਈਆ ਹੋਣਾ ਜ਼ਰੂਰੀ ਆ ਕੱਲ ਨੂੰ।
ਫਿਰ 1000 ਰੁਪਈਆ ਧਰ ਕੇ ਫਿਰ ਕੰਮ ਚੱਲ ਜੂ?
ਚੱਲ ਜੂ ਕੰਮ ਅਜੇ ਤਾਂ, ਫਿਰ ਦੇਖਾਂਗੇ ਗਾਹਾਂ ਵਾਲੀ ਵਾਰੀ।
ਅੱਛਾ ਜੀ।
ਹਾਂ।
ਠੀਕ ਹੈ।
ਇੰਨੇ ਚੱਲ 1000 ਨਾਲ ਚਲਾ ਲਾਂਗੇ ਕੰਮ।
ਠੀਕ ਹੈ।
ਚੱਲ ਕਾਕ ਡੰਗਰ ਸਾਂਭਿਆ ਕਰ ਯਾਰ, 1000 ਦੀ ਕੀ ਗੱਲ ਹੈ?
ਅੱਛਾ।
ਝੋਟੀਆਂ ਪਾਲ ਸ਼ੌਂਕ ਨਾਲ। ਤੈਨੂੰ 1000 ਰੁਪਿਆ ਮੈਂ ਮੰਨ ਲਾ ਵੀ ਦੇ ਦਿਆ ਕਰੂੰਗਾ 2-4 ਮਹੀਨਿਆਂ ਬਾਅਦ, ਜਦੋਂ ਲੋੜ ਹੋਇਆ ਕਰੂ ਤੈਨੂੰ।
2-4 ਮਹੀਨਿਆਂ ਬਾਅਦ ਯਾਰ?
ਹੂੰ।
ਕਮਾਲ ਕਰਦਾ ਤੂੰ ਤਾਂ।
2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਤੈਨੂੰ 1000 ਰੁਪਇਆ ਦੇ ਦਾਂਗਾ, ਠੀਕ ਹੈ?
ਐ ਯਾਰ, ਮੈਂ ਕੰਮ ਵਾਲੀ ਰੱਖੀ ਹੋਈ ਆ ਤੇਰੀ?
ਓਏ ਊਂ ਵੀ ਜਦੋਂ ਤੈਨੂੰ ਕਿਸੇ ਚੀਜ਼ ਦੀ ਲੋੜ ਹੋਊ ਐ।
ਹੈਗਾ ਵੀ ਚੱਲ ਜਾ, ਤੂੰ 1000 ਲੈਣਾ, ਚੱਲ 2000 ਲੈ ਲੈ ਯਾਰ, ਕੀ ਗੱਲ ਆ ਪੈਸੇ।
ਕੋਈ ਗੱਲ ਨਹੀਂ, 1000 ਦੀ ਗੱਲ ਨਹੀਂ ਕਰਦਾ ਮੈਂ।
ਹਾਂ।
ਵੀ ਚੱਲ ਕੋਈ ਗੱਲ ਨਹੀਂ, ਤੂੰ ਲੈ ਲਿਆ ਕਰੀਂ 1000 ਰੁਪਇਆ, 500।
ਬੁੜੀਆਂ ਨੇ, ਕੁੜੀਆਂ ਨੇ 100 ਚੀਜ਼ ਲਿਆਉਣੀ ਹੁੰਦੀ ਆ।